ਯਾ ਭਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਮ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਟੋਪੈ ਚੁਪ ਨਾ ਹੋਵੇ ਜੇ ਲਾਇ ਰਾ ਲਿਵ ਤਾਰ ਉਹ ਕਿਆ ਭੁਖ ਨਾ ਉਤਰੀ ਜੇ ਬੰਨਾ ਪੂਰੀਆ ਪਾਰ ਚਾਹ ਸਿਆਲਿਆ ਲਖ ਹੋਏ ਤਾਂ ਇੱਕ ਨਾ ਚੱਲਣਾ ਕਿਬ ਸੱਚਿਆਰਾ ਹੋਈਐ ਕਿਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਰ ਉਹ ਕਉ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮੀ ਉਤਮ ਨੇ ਹੁਕਮ ਲਿਖ ਦੁੱਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ਿ ਇਕ ਹੁਕਮੀ ਸਦਾ ਪਵਾਈਐ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮ ਹੈ ਜੇ 부ਜੇ ਕਾਵੇ ਕੋ ਗੁਣ ਬਟਿਆਈਆ ਚਾਰ ਕਾਵੇ ਕੋ ਵਿਦਿਆ ਬਿਕਮ ਵਿਚਾਰ ਕਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੈ ਦਿਸੈ ਦੂਰ ਕਾਵੇ ਕੋ ਮੇਖੇ ਹਾਜ਼ਰਾ ਹਜ਼ੂਰ ਕਤਨਾ ਕਥੀ ਨ ਆਵੇ ਤੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗਾਂਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ ਨਾਨਕ ਬਿਗਸੈ ਬੇਪਰਵਾਹ ਸਾਚਾ ਸਹਿਜ ਸਾਚਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੈ ਅਗੈ ਰਖਿਆ ਜਿਤ ਦੇ ਸਹਿਦਰਵਾਰ ਮੂੰਕੇ ਬੋਲ ਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰਤ ਬੇਲਾ ਸਚਨਾਓ ਵੱਡੇ ਆਇਆ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ ਬਾਪ ਤੇ ਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਜਨ ਸੋਏ ਜਿਨ ਸੇ ਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਲਿਨਾ ਕਾਵਿਐ ਸੋਣੀਐ ਮਨ ਰਖੀਐ ਪਾਓ ਸੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਵੇ ਗੁਰਮੁਖ ਰਹਿ ਆ ਸਮਾਈ ਗੁਰ ਇਸਰ ਗੁਰੂ ਗੋੜਕ ਬਰਮਾ ਗੁਰ ਪਾਰਪਤੀ ਮਾਈ ਜੇ ਹਉ ਆ ਜਾਣਾ ਆਖਾਂ ਨਹੀਂ ਕਹਿ ਨ ਕਥ ਨ ਜਾਈ ਗੁਰਾ ਇਕ ਤੇ ਬੁਝਾਈ ਸਭਨ ਜੀ ਆਕਾ ਇਕ ਦਾਤਾ ਤੋ ਮੈਂ ਬਿਸਰੇ ਨਾ ਜਾਈ ਤੀਰਤ ਨਾ ਵੈ ਜੇ ਤਿਸ ਪਾਵੇ ਬਿਨ ਬਾਣੇ ਕੇ ਨਾਈ ਕਰੀ ਜੇ ਤੀ ਸਿਰਠ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਮਤ ਵਿਚ ਰਤਨ ਜਵਾਰ ਮਾਨਕ ਇਹ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਤੋ ਮੈਂ ਬਿਸਰੇ ਨਾ ਜਾਈ ਜੇ ਜੋਗ ਚਾਰੇ ਆਰਜਨ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਐ ਨਾਲ ਚਲੈ ਸਭ ਕੋਏ ਟੰਗਾ ਨਾ ਉਰਖਾਏ ਕੈ ਜਸ ਕੀਰਤ ਚੱਗਲੇ ਜੇ तिस ਨਦਰ ਨਾ ਆਵੀ ਤਾ ਬਾਤ ਨਾ ਪੁੱਛਾ ਕੇ ਏਡਾ ਅੰਦਰ ਗੀਟ ਕਰ ਤੋਸੀ ਦੋਸ਼ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਦੇ ਹਾ ਕੋਈ ਨਾ ਸੂਜੀ ਜੇ ਤਿਸ ਗੁਣ ਕੋਈ ਕਰੇ ਸੁਨਿਐ ਸਿਦ ਪੀਰ ਸੁਰਨਾਥ ਸੁਨਿਐ ਧਰਤ ਤਵਲ ਅਕਾਸ ਸੁਨਿਐ ਦੀਪ ਲੋਪ ਪਤਾਲ ਸੁਨਿਐ ਕੋ ਨਾ ਛਕ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਨਿਐ ਦੁਖ ਪਾਪ ਕਾ ਨਾਸ ਤੁਨੀਐ ਇਸ਼ਰ ਬਰਮਾ ਇੰਦਰ ਤੁਨੀਐ ਮੁਖ ਸਲਾਹਨ ਮੰਦ ਤੁਨੀਐ ਜੋਗ ਜੁਗਤ ਤਨ ਬੇਰ ਤੁਨੀਐ ਸਾਸਤ ਸਿਮਰਤ ਬੇਰ ਨਾਨਕ ਭਗਤਾ ਸਦਾ ਬਿਗਾ ਤੁਨੀਐ ਦੁਖ ਪਾਪ ਕਾ ਨਾਸ ਤੁਨੀਐ ਸਤ ਸੰਤੋਖ ਗਿਆਨ ਤੁਨੀਐ ਅਸਤ ਕਾ ਇਸ਼ਨਾਨ ਤੁਨੀਐ ਪਰ ਪਰ ਪਾਵੇ ਮਾਨ ਤੁਨੀਐ ਲਾ ਕੈ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀ ਹੈ ਦੁਖ ਪਾਪ ਕਾ ਨਾਸ ਸੁਣੀ ਐ ਸਰਾ ਗੁਣ ਕੇ ਕਾ ਸੁਣੀ ਐ ਸੇਖ ਪੀਰ ਪਾਤਸ਼ਾਹ ਸੁਣੀ ਐ ਅੰਦੇ ਪਾਵੈ ਰਾਹ ਸੁਣੀ ਐ ਹਾਥ ਹੋਵੇ ਅਸਗਾ ਨਾਨਕ ਭਗਤਾ ਸਦਾ ਵਿਗਾਸ ਸੁਣੀ ਐ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲੋਂ ਨਾ ਲਿਖਣ ਹਾਰ ਮੰਨੇ ਕਾ ਵਾ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁਧ ਮੰਨੇ ਸਗਲ ਪਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਚਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਥ ਸਿਓ ਪ੍ਰਗਟ ਜਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਧਰਮ ਸਿਤੀ ਸਲਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੁਖ ਦਵਾਤ ਮੰਨੈ ਪਰਵਾਰਾ ਸਦਾਾਰ ਮੰਨੈ ਧਰੈ ਤਾਰੇ ਗੁਰ ਸਿਖ ਮੰਨੈ ਨਾਨਕ ਪਾਵੈ ਨਾਤੇ ਐਸਾ ਨਾਮ ਨਰੀਜਨ ਹੋਏ ਏਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਧਿਰ ਕੈ ਮਾਨ ਪੰਚੇ ਮੋਹ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਨੈ ਨਹੀਂ ਸੁਮਾਰ ਤੋਲ ਰਾਉਂ ਤੇ ਆ ਕਾ ਪੁੱਤ ਸੰਤੋਖਤਾਪ ਰੱਖਿਆ ਜਿੰਨ ਸੁੱਚ ਜੇ ਕੋ ਬੁਝਾ ਹੋਵੇ ਸਚਿਆ ਤਬ ਲੈ ਉਪਰ ਕੇਤਾ ਬਾਾਰ ਧਰਤੀ ਹੋਰ ਪਰ ਹੈ ਹੋਰ ਹੋਰ ਇਸ ਤੇ ਬਾਤ ਲੈ ਕਵਨ ਜੋਰ ਜੀ ਚੰਦ ਰੰਗਾ ਕੇ ਨਾਮ ਚਵਨਾ ਲਿਖਿਆ ਪੂਰੀ ਕਲਾ ਇਹ ਲੇਖਾ ਲੇਖ ਜਾਣੈ ਕੋਏ ਲੇਖਾ ਲਿਖਿਆ Keਤਾ ਹੋਏ ਕੇਤਾ ਤਾਨ ਸਲਾਹਨ ਰੂਪ ਕੀਤੀ ਦਾਤ ਜਾਣੈ ਕੌਣ ਕੋ ਕਿਤਾਬ ਜਾਓ ਇੱਕੋ ਕਵਾਓ ਇਸ ਦੇ ਹੋਏ ਲੱਖ ਦਰਿਆਓ ਉਦਰਿਤ ਕਵਨ ਕਹਾ ਵਿਚਾਰ ਵਾਰਿਆਂ ਨ ਆਵਾ ਇੱਕ ਵਾਰ ਜੋ ਤੁਦ ਪਾਵੇ ਸਾਈ ਵਲਿਕਾ ਤੂ ਸਦਾ ਸਲਾਮਤ ਨਰੇਂਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਬੇਦ ਬਾਸ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰਮ ਪਖ ਵਸਾਰ ਅਸੰਖ ਮੋਹ ਲਿਬ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਪਰ ਅਨ ਇੱਕ ਵਾਰ ਜੋ ਤੁਦ ਪਾਵੈ ਸਾਈ ਬਲੀਕਾ ਤੂ ਸਦਾ ਸਲਾਮਤ ਨਰੇਂਕਾ ਅਸੰਖ ਮੂਰਖ ਅੰਦਗੋਰ ਅਸੰਖ ਚੋਰ ਹਰਾਮ ਕੋ ਅਸੰਖ ਅਮਰ ਕਰ ਜਾਏ ਜੋ ਅਸੰਖ ਗਲਵਟ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁਰੀਆ ਰਕੂੜੇ ਫਰਾਏ ਅਸੰਖ ਮਲੇਸ਼ ਮਲ ਪੱਖ ਖਾਏ ਅਸੰਖ ਨਿੰਦਕ ਸਿਰ ਕਰਵਾਲ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁੱਤ ਪਾਵੇ ਸਾਈ ਵਲੀਕਾਰ ਤੋ ਸਦਾ ਸਲਾਮਤ ਨਰੇਂਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ ਅਸੰਖ ਅੰਕ ਕਰੇ ਸਿਰ ਪਾਲ ਹੋਏ ਅਖਰੀ ਨਾਮ ਅਖਰੀ ਸਲਾਖ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਨ ਬੋਲਨ ਬਾਲ ਅਖਰਾ ਸਿਰ ਸੰਜੋਗ ਵਖਾਨ ਜਿਨ ਤੇ ਲਿਖੇ ਤਿਸ ਸਿਰ ਨਾਏ ਜਿਬ ਪਰਮਾਏ ਤਿਬ ਤਿਬ ਪਾਏ ਚੇਤਾ ਕੀਤਾ ਤੇਤਾ ਨਾਉ ਬਿਨ ਨਾਵੇ ਨਾਹੀ ਕੋ ਥਾਉ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਤ ਪਾਵੇ ਸਾਈ ਵਲਿਕਾ तू सदा सलामत नरईकार पर ये हाथ तैर तन्न दे पानी ਧੁੱਤ ਉਤਰਸ ਕੇ ਮੂਤ ਪਲੀਤੀ ਕੱਪੜ ਹੋਏ ਪੈਸਾ ਬੁਲਈਏ ਉਹ ਧੋਏ ਪਰ ਇਹ ਮਤ ਪਪਾ ਕੈ ਸੰਗ ਉਹ ਧੋ ਪੈ ਨਾ ਵੈ ਕੈ ਰੰਗ ਹੁਨੀ ਪਾਪੀ ਆ ਕੈ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਏ ਆਪੇ ਵੀ ਆਪੇ ਹੀ ਕਾਏ ਨਾਨਕ ਹੁਕਮੀ ਆਵੇ ਜਾਏ ਦੇਰਤ ਤੱਪ ਦਿਆਤ ਤਤਦਾਨ ਏਕੋ ਪਾਵੇ ਤਿਲਕਾ ਮਾਨ ਦੁਨਿਐ ਮਨਿਐ ਮਨ ਕੀਤਾ ਪਾਓ ਅੰਤਰਗਤ ਤੀਰਤ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਤ ਸਤ ਆਤਮਾਣੀ ਬਰਮਾਓ ਸਤ ਸੋਹਾਨ ਸਦਾ ਮਨ ਚਾਓ ਕਬਰ ਸਵੇਲਾ ਭਗਤ ਕਵਨ ਕਵਨ ਤਿੱਥ ਕਵਨ ਬਾਤ ਕਵਨ ਸੀ ਰੁੱਤੀ ਮਹ ਕਵਨ ਜੇ ਤੋਆ ਅਕਾਰ ਵੇਲਾ ਪਾਇਆ ਪਰ ਤੇ ਜੇ ਹੋਵੇ ਲਿਖ ਪੁਰਾਨ ਬਖਤ ਨਾ ਪਾਇਓ ਕਾਦਿਆ ਜੇ ਲਿਖਣ ਲੇਖ ਕੁਰਾਨ ਇਤਬਾਰ ਨਾ ਜੋਗੀ ਜਾਣੈ ਰਤਮਹ ਨਾ ਕੋਈ ਜਾ ਕਰ ਤਸਤੀ ਕਾਉ ਸਾਜੈ ਅਪੈ ਜਾਣੈ ਸੋਈ ਕਿਭ ਕਰ ਆਕਾ ਕਿਭ ਸਲਾਈ ਕਾਉ ਵਰਨੀ ਕਿ ਪਜਾਨਾ ਨਾਨਕ ਆਖੰ ਸਭ ਕੋ ਆਖੈ ਇਕ ਦੂ ਇਕ ਸਿਆਣਾ نانگ سوالا پتالا گاس اڑک اڑک پل تک بےد گہن اکوا دس اٹھارہ گہن کتےواں اصل ہوئے لے کی ہے لیکھا ہوئے براس ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਲਾਹੀ ਸਲਾਹ ਇਤੀ ਸੂਰਤ ਨਾ ਪਾਈਐ ਨਦੀਆਂ ਆਤੇ ਵਹ ਪਾਵੇ ਸਮੰਦ ਨਾ ਜਾਣੀਐ ਸਮੰਦ ਸਾਹ ਸੁਲਤਾਨ ਗੇਰਾ ਚੇਤੀ ਮਾਲ ਤਨ ਕੀਰੀ ਤੁਲਨਾ ਹੋਵਨੀ ਜੇ ਤਿਸ ਮੰਨੇ ਨਾ ਵਿਸਰੇ ਅੰਤ ਨਾ ਸਿਫਤੀ ਕਰਨ ਨਾ ਅੰਤ ਅੰਤ ਨਾ ਕਰਨਾ ਦੇ ਨਾ ਅੰਤ ਅੰਤ ਨਾ ਵੇਖਣ ਸੁਣਨ ਦਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਬਾਰਾ ਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਨਾ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿ ਉੱਚਾ ਥਾਓ ਉੱਚੇ ਉਪਰ ਊਂਚਾ ਨਾ ਆਓ ਜੇ ਵੱਡ ਉੱਚਾ ਹੋਵੇ ਕੋਏ ਇਸ ਉੱਚੇ ਕਉ ਜਾਣੈ ਸੋਏ ਜੇ ਵੱਡ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤੁਮਾਏ ਕੀਤੇ ਮੰਗੇ ਜੋਤ ਉਪਾਰ ਕੀਤੀਆਂ ਗਨਤ ਨਹੀਂ ਵਿਚਾਰ ਕੀਤੇ ਕਾਪ ਟੁੱਟੇ ਬੇਕਾਰ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੂਰਖ ਖਾਈ ਖਾਏ ਕੀਤੀਆਂ ਦੁੱਖ ਭੁਖ ਸਦਮਾਰ ਏ ਵੀ ਦਾਤ ਤੇਰੀ ਤੇ ਤਾਰ ਬੰਦ ਕਲਾਸੀ ਪੜਾ ਹੋਏ ਔਰ ਆਖ ਨਾ ਸਕਾ ਕੋਏ ਜੇ ਕੋ ਕਾਇ ਗਾਖਨ ਪਾਏ ਉਹ ਜਾਣੈ ਜੇ ਤਿਆ ਮੋ ਖਾਏ ਆਪੇ ਜਾਣੈ ਆਪੇ ਦੇ ਅੱਖ ਸੇ ਵੀ ਗੀ ਗੇ ਜਿਸ نو ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਸਮਾਏ ਅਮੋਲ ਧਰਮ ਅਮੋਲ ਦੀਵਾਨ ਅਮੋਲ ਤੁਲ ਅਮੋਲ ਪਰਵਾਨ ਅਮੋਲ ਬਖਸ਼ੀਸ ਅਮੋਲ ਨਿਸ਼ਾਨ ਅਮੋਲ ਕਰਮ ਅਮੋਲ ਪਰਮਾਨ ਅਮੋਲ ਅਮੋਲ ਆਖਿਆ ਨਾ ਜਾਏ ਆਖ ਆਖ ਰਹੇ ਲਿਬਲਾਏ ਆਖੇ 베ਦ ਬਾਦ ਪੁਰਾਨ ਆਖੇ ਪਰੇ ਕਰੇ ਮਕਿਆਣ ਆਖੇ ਪਰਮੇ ਆਖੇ ਇੰਦ ਆਖੇ ਗੋਪੀ ਦੇਵ ਗੋਬਿੰਦ ਆਖੇ ਇਸਰ ਆਖੇ ਸਿਧ ਆਕੇ ਕਿਤੇ ਕਿਤੇ ਬੁੱਧ ਆਕੇ ਦਾਨਵ ਆਕੇ ਦੇ ਆਕੇ ਸੁਨਰ ਮਨ ਜਨ ਸੇ ਇਤੇ ਆਕੇ ਅੱਖ ਨ ਪਾਏ ਇਤੇ ਕਰ ਕਰ ਉਟ ਉਟ ਜਾਏ ਇਤੇ ਕੀਕੇ ਹੋਰ ਕਰੇ ਆਕ ਨਾ ਛਕੇ ਕੀ ਕੀ ਦੇਵਰ ਪਾਵੇ ਜੇ ਬਣ ਹੋਏ ਨਾਨਕ ਜਾਣਾ ਸਾਚਾ ਸੋਏ ਜੇ ਕੋ ਆਖੇ ਬੋਲ ਬਗਾਰ ਤਾਂ ਲਿਖਿਆ ਸੇਰ ਗੁਰ ਗਵਾਰ ਸੋ ਦਰ ਕੇ ਆ ਸੋ ਕਰ ਕੇ ਆ ਜਿਤ ਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅ ਸੰਕਾ ਕੇਤੇ ਵਾਵਨ ਹਾਰੇ ਕੇਤੇ ਰਾਗ ਭਰੀ ਸੋ ਘਰੀ ਅਨ ਕੇਤੇ ਗਾਵਨ ਹਾਰੇ ਗਾਵਨ ਤੁਧਨੋ ਪਵਨ ਪਾਣੀ ਪਿਛੰਤ ਗਾਵੇ ਰਾਜਾ ਅੰਦਰ ਵੰਦਵਾਰੇ ਗਾਵੇ ਜਿਤ ਗੁਤ ਨਿਕ ਜਨ ਨਿਕ ਲਿਕ ਤਰਾ ਵਿਚਾਰੇ ਕਾਵੇ ਇਛਰ ਬਰਮਾ ਦੇਵੀ ਸੋਨ ਸਦਾ ਸੁvare ਕਾਵੇ ਇੰਦ ਇੰਦਰਾਚਨ ਬੈਠੇ ਦੇਵਤੀਆਂ ਦਰ ਨਾਲੇ ਕਾਵੇ ਚਿੱਤ ਸਮਾਦੀ ਅੰਦਰ ਕਾਵੇ ਸਾਧ ਵਿਚਾਰੇ ਗਾਵਨ ਜਤੀ ਸ਼ਤੀ ਸੰਤੋ ਕੀ ਕਾਵੇ ਵੀਰ ਕਰਾਰੇ ਗਾਵਨ ਪੰਡਿਤ ਪਰਨਨਕੀ ਸੁਰ ਜੁਗ ਜੁਗ ਬੇਦਾ ਨਾਲੇ ਕਾਵੇ ਮੋਨੀਆ ਮਨਮੋਹਨ ਸੁਰਗਮਸਤਿਆਲੇ ਕਾਵੇ ਜਤਰ ਉਪਾਏ ਤੇਰੇ 88 ਤੀਰ ਤਨ ਨਾਲੇ ਗਾਵੇ ਜੋਤ ਮਹਾ ਬਲ ਸੂਰਾ ਗਾਵੇ ਕਾਈ ਚਾਰੇ ਗਾਵੇ ਕੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਤੋਈ ਤੁਧ ਨੋ ਗਾਵੈ ਜੋ ਤੁਧ ਪਾਵਨ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸੋ ਮੈਂ ਜਿਤਨਾ ਆਵਾਂ ਨਾਲਿਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਈ ਸਾਚਾ ਸਾਜੀ ਨਾਈ ਹੈ ਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿਨਸੀ ਮਾਇਆ ਜਿੰਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਪ ਤਿਸ ਦੀ ਵਦਿਆਈ ਜੋਤਿਸ ਪਾਵੈ ਸੋਈ ਕਰਸੀ ਤੇ ਹੁਕਮ ਨ ਕਰ ਨਾ ਜਾਈ ਸੋ ਭਾਸੈ ਸਾ ਭਾਸੈ ਨਾਨਕ ਰਹਿ ਨੰਦਾ ਸੰਤੋਖ ਸਰਉ ਪਤਝੋਲੀ ਤਿਆਨ ਕੀ ਕਰੇ ਬਿਬੋਤ ਇੰਤਾ ਕਾਲ ਕੁਆਰੀ ਕਾਇ ਜੁਗਤ ਨੰਦਾ ਪਰਪੀਤ ਆਈ ਪੰਤੀ ਸੰਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ਼ ਦਿੱਤਾ ਅਦੇ ਆਦ ਅਨੀਲ ਅਨਾਦ ਅਨਹਤ ਜੁਗ ਜੁਗ ਏਕੋ ਵੇ ਭਗਤ ਗਿਆਨ ਦਿਆ ਬਨਾਰਨ ਖਟ ਖਟ ਵਾਜੇ ਨਾਦ ਆਪ ਨਾਤ ਨਾਤੀ ਸਭ ਜਾ ਕੀ ਰਿਤਿ ਸਿਦ ਅਵਰਾਸਰ ਸੰਜੋਗ ਪੰਜੋਗ ਤੋਂ ਏ ਕਾਲ ਚਲਾਵੇ ਲੈ ਕੇ ਆਵੇ ਪਾਲ ਆਦੇਸ਼ દિਸੈ ਅਦੇ ਆਦ ਅਨੀਦ ਅਨਾਦ ਅਨਹਤ ਹੈ ਜੁਗ ਜੁਗ ਇਕ ਹੋਵੇ ਏਕਾ ਮਾਈ ਜੁਗਤ ਵਿਆਹੀ ਦਿਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਨ ਜੇਬ ਇਸ ਪਾਵੇ ਤਿਵੇਂ ਚਲਾਵੇ ਜੇਬ ਹੋਵੇ ਪਰਮਾਨ ਉਹ ਵੇਖੇ ਉਹਨਾਂ ਨਦਨ ਨ ਆਵੇ ਬੋਤਾ ਏ ਬਿਦਾਨ ਅਦੇਸ਼ ਤਿਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇੱਕ ਹੋ ਬੇਸ ਆਸਨ ਲੋਲ ਉਹ ਪੰਡਾ ਜੋ ਕਿਸ ਪਾਇਆ ਸੋ ਏਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾ ਅਦੇਸ਼ ਤਿਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇੱਕ ਹੋ ਬੇਸ ਇੱਕ ਦੂਜੀ ਵੋ ਲਖ ਹੋਏ ਲਖ ਹੋਵੇ ਲਖ ਵੀਸ ਲੱਖ ਲੱਖ ਵੇੜਾ ਆਖੀਏ ਇੱਕ ਨਾਮ ਜਗਦੀਸ਼ ਏ ਤੇ ਰਾਹ ਪਤ ਪਵਣੀਆਂ ਚੜੀਆਂ ਹੋਏ 21 ਸੁਣ ਗੱਲਾ ਆਕਾਸ਼ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈਐ ਕੂਰੀ ਕੁੜੈ ਠੀਸ ਆਕਨ ਜੋਰ ਚੁਪਾ ਨਰ ਜੋਰ ਜੋ ਨ ਮੰਗੇ ਦੇ ਨ ਜੋਰ ਜੋ ਨ ਜੀਵਨ ਮਰਨ ਨਰ ਜੋਰ ਜੋ ਨ ਰਾਜ ਮਨ ਮਨ ਸੋਰ ਜੋ ਨਾ ਸੋਤੀ ਗਿਆਨ ਵਿਚਾਰ ਜੋ ਨਾ ਜੁਗਦੀ ਸੁਤੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੂਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਤਰਤੀ ਤਾਪ ਰਖੀ ਤਰ੍ਹਾਂ ਸਾਲ ਜਿਸ ਜਿਸ ਵਿੱਚ ਜੀ ਜੁਗਤ ਕੇ ਰੰਗ ਦਿਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਇਥੇ ਸੋਹਣ ਪੰਜ ਪਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕੱਚ ਪਕਾਈ ਉਥੇ ਖਾਏ ਨਾਨਕ ਗਾਇਆ ਜਾਪਾ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੇ ਕਰਮ ਕੀਤੇ ਪਾਵਨ ਪਾਣੀ ਵਿਚੈਂਤਰ ਕੀਤੇ ਕਾਨ ਮਹੇਸ਼ केते भर में करत करिया रूप रंग के वेश केतिया कर्म भूमि मेर केते केते तू अपने केते इंद्र चंद सुर केते केते, केते मनल देश केते सिद्ध बुद्ध नाथ केते केते देवी बेस केते देव दानव मन केते केते रत्न समंद केतिया कहानी केतिया वाणी एते पाप नरेंद्र ਇਤਿਹਾ ਸੁਜੀ ਸੇਵਕੇ ਤੇ ਨਾਨਕ ਅੰਤ ਨਾ ਅੰਤ ਗਿਆਨ ਕੰਧ ਮਾ ਗਿਆਨ ਪਚੰਦ ਸਿੱਧੈ ਨਾਦ ਬਨੋਦ ਕੋਟ ਆਨੰਦ ਚਰਮ ਕੰਧ ਕੀ ਬਾਣੀ ਰੂਪ ਸਿੱਧੈ ਕਰੀਅ ਕਰੀਅ ਬਹੁਤ ਅਨੂਭ ਤਾਂਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਤਿਛੈ ਪਛਤਾਏ ਸਿੱਧੈ ਕਰੀਅ ਸੁੱਤ ਮਤ ਮਨ ਬੁੱਧ ਸਿੱਧੈ ਕਰੀਅ ਸੋਹ ਸਿੱਧ ਕੀ ਸੁਧ ਕਰੋ ਕੰਧ ਕੀ ਬਾਣੀ ਜੋ Titta, hol van a gói ਇੱਥੇ ਜੋਤ ਮਹਾ ਬਲਸੂਰ ਤਿੰਨ ਮਹ ਕਰਾਮ ਰਹਾ ਬਰਬੂਰ ਇੱਥੇ ਸੀਤੋ ਸੀਤਾ ਮੈਂ ਮਾ ਮਹ ਤਾਕੇ ਰੂਪ ਨ ਕਤਨੇ ਜਾ ਨਾ ਹੋ ਮਰੇ ਨਾ ਠਾਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਏ ਇੱਥੇ ਭਗਤ ਵਸੇ ਕੇ ਲੋ ਕਰੇ ਅਨੰਦ ਸਚਾ ਮਨ ਸੋ ਅਚ ਕੰਦ ਵਸੈ ਨਰਿੰਕਾ ਕਰ ਕਰ ਵੇਖੈ ਨਦਰ ਨਿਆਲ ਇੱਥੇ ਖੰਡਲ ਮੰਡਲ ਵਰਮੰਡ ਏਕੋ ਕਥੈ ਤਾਂ ਅੰਤ ਨਾਂਤ ਇੱਥੇ ਲੋ ਲੋ ਅਕਾਲ ਜਿਵੇਂ ਜਿਵੇਂ ਹੁਕਮ ਹੁਤੇ ਵੇ ਤਿ ਬਤਾ ਕਾਰ ਵੇਖੇ ਵਿਛੇ ਕਾਰ ਵਿਚਾਰ ਨਾਨਕ ਕਤਨਾ ਕਰਾ ਸਸਾਰ ਜਤ ਪਹਾਰਾ ਦੀਰੇ ਸੁਨਿਆਰ ਕਰਨ ਮਤ ਬੇਦ ਹਤਿਆਰ ਪਾਓ ਖੱਲਾ ਆਗਨ ਤਪਤਾਓ ਆਂਡਾ ਪਾਓ ਅੰਮ੍ਰਿਤ ਤਿਤਕਲ ਕਰੀਐ ਸਭ ਦੇ ਸੱਚੀ ਤੇ ਸਤਿ ਸਾਲ ਦਿਨ ਕਾਉ ਨਦਨ ਕਰਮ ਤਿੰਨ ਕਾਰ ਨਾਨਕ ਨਦੀ ਨਦ ਤੇ ਨਿਹਾਲ ਸ਼ਲੋਕ ਸਬਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦੇਸ ਰਾਤ ਤੂੰ ਹੀ ਦਾਈ ਦਿਆ ਏ ਲੈ ਸਗਲ ਜਗਤ ਕੰਗਿਆਈਆ ਬੁਰਿਆਈਆ ਵਾਜੈ ਧਰਮ ਹਦੂਤ ਕਰਮੀ ਆਪੋ ਆਪਣੇ ਕੇ ਲੈ ਰਖੇ ਦੋ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖਉ ਜਲੇ थी सुसबीना कनी नाम ते आया सत कार नानक ते मखदी थी सुसबीना